ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਅੱਜ ਦੇ ਬਲੌਗ 'ਚ, ਤੇ ਜਿੱਥੇ ਕਿ ਅੱਜ ਪਲਾਹੀ ਗੇਟ ਤੇ ਕਿ ਆਪਾਂ ਲੱਕੀ ਚਾਚੂ ਦੇ ਘਰੇ ਲੱਗੇ ਆ ਔਰ ਕੱਲ ਨੂੰ ਸਾਗ ਦਾ ਲੰਗਰ ਵਰਤੇਗਾ, ਜਿੱਥੇ ਇੱਕ ਦਿਨ ਪਹਿਲਾਂ ਆਪਾਂ ਤਿਆਰੀ ਕਰ ਰਹੇ। ਤੁਹਾਨੂੰ ਪਤਾ ਅਸੀਂ ਇੱਕ ਦਿਨ ਪਹਿਲਾਂ ਤਿਆਰੀ ਕਰਦੇ ਹੁੰਨੇ ਆ, ਕਿਵੇਂ ਸਾਗ ਦੀ ਤਿਆਰੀ ਕਰਦੇ ਆ। ਔਰ ਇਹ ਸਾਡਾ ਫਸਟ ਬਲੌਗ ਆ ਜਿਹੜਾ ਆਪਾਂ ਸਾਗ ਦਾ ਚਾੜਨਾ। ਤੁਸੀਂ ਦੇਖ ਸਕਦੇ ਹੋ ਸਾਗ ਅਤੇ ਪਾਲਕ ਦੀ ਕਟਿੰਗ ਹੋ ਰਹੀ ਹੈ। ਇੱਧਰ ਸਾਰਾ ਮੈਟਰ ਪਿਆ, ਇੱਧਰ ਪਾਪਾ ਔਰ ਮੋਹਿਤ ਲੱਗਾ ਹੋਇਆ। ਦੇਖੋ ਚਾਚੂ ਹੁਣੀ ਜਿੰਨਾ ਘਰੇ ਫੰਕਸ਼ਨ ਆ, ਅਸੀਂ ਉਹਨਾਂ ਕੋਲ ਰਿਵਿਊ ਜ਼ਰੂਰ ਲਵਾਂਗੇ। ਹਾਂਜੀ,
ਜੈ ਮਸਤਾਂ ਦੀ, ਜੈ ਸਾਈਆਂ ਦੀ। ਇਹ ਬਾਬਾ ਗਿਰਧਾਰੀ ਸ਼ਾਹ ਦੀ ਬਰਸੀ ਤੇ ਅਸੀਂ ਮੱਕੀ ਦੀ ਰੋਟੀ ਸਾਗ ਦਾ ਲੰਗਰ ਲਾਉਂਦੇ ਆ, ਜੋ ਕਿ ਮਲਕੀਤ ਹਲਵਾਈ ਵੱਲੋਂ ਸ- ਸਾਗ ਦੀ ਸੇਵਾ ਹੁੰਦੀ ਹੈ। ਇਹ ਬਹੁਤ ਹੀ ਵਧੀਆ ਅ, ਤਿਆਰ ਕਰਦੇ ਆ ਸਾਗ ਇਹ ਮੱਕੀ ਦੀ ਰੋਟੀ, ਤੇ ਤੁਸੀਂ ਵੀ ਇੱਕ ਵਾਰੀ ਇਹਨਾਂ ਨੂੰ ਮੌਕਾ ਦਿਓ, ਬਹੁਤ ਹੀ ਵਧੀਆ ਤਿਆਰ ਕਰਦੇ ਆ।
ਐਂਡ ਤੱਕ ਬਲੌਗ ਨਾਲ ਜ਼ਰੂਰ ਬਣੇ ਰਹੋ ਤੇ ਅਸੀਂ ਤੁਹਾਨੂੰ ਦੱਸਾਂਗੇ ਕਿਵੇਂ ਅਸੀਂ ਸਾਗ ਬਣਾਉਂਦੇ ਆ ਹਲਵਾਈ ਤਰੀਕੇ ਨਾਲ। ਤੇ ਅੱਜ ਦੀ ਬਲੌਗ ਦੀ ਸਟਾਰਟਿੰਗ ਸ਼ੁਰੂ ਕਰਦੇ ਆ। Thank you so much. ਮੈਂ ਤੇਰੀ ਵੀਡੀਓ ਬਣਾਉਂਦਾ ਪਿਆ ਨਾ। ਇਹ ਸਾਡੇ ਠੇਕੇਦਾਰ ਜੀ, ਇਹਨਾਂ ਦਾ ਸਭ ਤੋਂ ਵੱਡਾ ਕੰਮ ਇਹੀ ਹੈ ਕਿ ਚਾਹ ਪੀਣੀ ਜਦੋਂ ਆਣਾ ਕੰਮ ਤੇ। ਇਹਨਾਂ ਦਾ ਹਲੋ ਗੁਰਮਨ ਭਾਜੀ, ਤੁਸੀਂ ਬਹੁਤ ਕੰਮ ਕਰ ਲਿਆ, ਕੋਲਡ ਡਰਿੰਕ ਪੀਓ ਹੱਥ ਜੋੜ ਕੇ।
ਇੱਕ ਹੱਥ ਨਹੀਂ, ਦੋ ਹੱਥ।
ਆਹ ਕਿਹੜਾ ਹੱਥ ਹੋਇਆ?
ਸਾਡਾ ਸਾਗ ਕੱਟ ਹੋ ਗਿਆ ਜੀ, ਹੁਣ ਸਾਡੀ ਜਾਣ ਦੀ ਤਿਆਰੀ ਆ ਘਰੇ।
ਲਾਈਟ ਬੰਦ ਕਰ। ਸੋ ਸਾਡੀ ਬਹੁਤ ਸੋਹਣੀ ਸਾਗ ਦੀ ਕਟਿੰਗ ਹੋਈ। ਸੋ ਤੁਹਾਨੂੰ ਹੁਣ ਕੱਲ ਮਿਲਦੇ ਆਂ ਕੱਲ ਦੇ ਵਲੋਗ 'ਚ ਕਿਵੇਂ ਅਸੀਂ ਸਾਗ ਬਣਾਉਂਦੇ ਆ, ਤੇ ਕੱਲ ਹੀ ਅਸੀਂ ਕ- ਬਾਕੀ ਪਿਆਜ਼ ਵਗੈਰਾ ਸ਼ਲਗਮ ਵਗੈਰਾ ਚ ਕੱਟਾਂਗੇ। ਚਾਚੂ ਦਾ ਹੂੰ
ਜਲਦੀ ਕੱਟ ਹੋਇਆ। ਅਸੀਂ ਉਹਦਾ ਰਾਤ ਨੂੰ ਬਾਰਾਂ ਵਜੇ ਬੀਬੀਆਂ ਲਾ ਦਿੰਦੀਆਂ ਸੀ ਸਾਗ ਕੱਟਣ ਨੂੰ, ਇਹਨਾਂ ਨੇ ਬਹੁਤ ਹੀ ਤੇਜ਼ ਕੱਟ ਦਿੱਤਾ, ਇੰਨੀ ਛੇਤੀ ਕੱਟ ਦਿੱਤਾ, ਅਸੀਂ ਤਾਂ ਦੇਖ ਕੇ ਹੈਰਾਨ ਰਹਿ ਗਏ।
ਇਹ ਇਹ ਚਾਚੂ ਨੇ ਨਾ ਕੋਕ ਪਿਲਾਈ ਆ ਸਾਨੂੰ ਨਾ, ਬਾਕੀ ਕੋਕ ਨਹੀਂ ਪਿਲਾਉਂਦੇ ਅਸੀਂ, ਇਹ ਤਾਂ ਕਰਕੇ ਜਲਦੀ ਕੱਟ ਹੋਇਆ। ਸੋ ਮਿਲਦੇ ਆ ਕੱਲ ਦੇ ਵਲੋਗ 'ਚ।
ਅੱਜ ਬਾਬਾ ਗਿਰਧਾਰੀ ਸ਼ਾਹ ਦੀ ਬਰਸੀ ਤੇ ਮੱਕੀ ਦੀ ਰੋਟੀ ਤੇ ਸਾਗ ਦਾ ਲੰਗਰ ਹੈ। ਸਾਰੀ ਸੰਗਤਾਂ ਦੇ ਸਾਡੇ ਸਾਡੇ ਵੱਲੋਂ ਬੇਨਤੀ ਹੈ ਕਿ ਸ਼ਾਮ ਨੂੰ ਪਹੁੰਚਣ, ਮੱਕੀ ਦੀ ਰੋਟੀ ਸਾਗ ਦਾ ਲੰਗਰ, ਜੋ ਕਿ ਸਾਡੇ ਮਲਕੀਤ ਹਲਵਾਈ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ। ਉਹਨਾਂ ਨੇ ਬੜੀ ਰੀਝ ਦੇ ਨਾਲ ਇਹ ਸਾਗ ਜਿਹੜਾ ਬਣਾਇਆ ਔਰ ਸਭ ਨੂੰ ਵਧੀਆ ਲੱਗੇਗਾ, ਸਵਾਦ ਲੱਗੇਗਾ।
ਇਹ ਆ ਜੀ ਲਸਣ।
ਆ ਪਾਪਾ ਦਾ ਸ਼ਾਗਿਰਦ ਬਣ ਗਿਆ ਜੀ। ਇੱਧਰ ਦੇਖੀ ਗੁਰਮਨ, ਐਦੀ ਐਦੀ ਕੰਮ ਕਰਨਾ ਅੱਛਾ ਤੇਰੇ ਨਾਲੋਂ ਵੱਡਾ ਚਾਚੀ ਚਾਚੀ ਲਈ।
ਐਸ ਤੁਸੀਂ ਤਾਂ ਪਿੱਛੇ ਖੜੋ। ਮੈਂ ਤਾਂ ਜੇ ਫੁੱਲ ਬੜੀ ਖੇਡਦੀ।
ਸੋ ਸਾਡਾ ਸਾਗ ਦਾ ਲੰਗਰ ਬਹੁਤ ਸੋਹਣਾ ਸ਼ੁਰੂ ਹੋ ਗਿਆ। ਸੋ ਆਪ ਆਪ ਵੀ ਅਸੀਂ ਸੇਵਾ ਕਰ ਰਹੇ ਹਾਂ, ਬਣਾਉਣਾ ਵੀ ਸਾਡਾ ਕੰਮ, ਸੇਵਾ ਕਰਨਾ ਵੀ ਸਾਡਾ ਕੰਮ, ਭਾਂਡੇ ਮਾਂਜਣਾ ਵੀ ਸਾਡਾ ਕੰਮ। ਤੁਸੀਂ ਦੇਖ ਸਕਦੇ ਹੋ ਚਾਚੂ ਬੁਲਾਉਂਦੇ ਤੁਹਾਨੂੰ। ਲਓ ਫਿਰ ਲਓ
ਇੱਕ ਇਤਨਾ ਸਾਰਾ ਲੈ ਕੇ क्या करेगा?
ਆ ਫੜਾ ਦੋ ਉਹਨੂੰ। ਲਓ ਜੀ, ਇਹਨੂੰ ਅੱਧੀ ਪਾ, ਅੱਧੀ ਉੱਥੇ ਪਾ ਕੇ ਆਉਂਦੇ ਆ। ਲੋ ਖਾਓ ਮਹਾਂਪੁਰਸ਼ੋ, ਛਕੋ ਛਕੋ ਛਕੋ, ਖਾਓਗੇ ਖਾਓਗੇ। ਚੱਲ ਸਾਗ ਤੇ ਅਸੀਂ ਗੰਦਲਾਂ ਕੀ ਗੰਦਲਾਂ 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 ਕੱਟੀਆਂ ਸੀ, ਉਹ ਅਸੀਂ ਇਹਨਾਂ ਬੇਜ਼ੁਬਾਨਾਂ ਨੂੰ ਪਾਏ ਆ।
ਲੋ ਜੀ।
ਤਾਂ ਕਰਕੇ ਤੁਹਾਨੂੰ ਇਹ ਕੰਮ ਵਧੀਆ ਲੱਗਾ, ਤੁਸੀਂ ਕਮੈਂਟ ਜ਼ਰੂਰ ਕਰਿਓ। ਇਹ ਕੋਈ ਦਿਖਾਵਾਪਨ ਨਹੀਂ ਹੈ, ਸਾਡਾ ਕੋਈ ਜਿਹੜਾ ਵੀਡੀਓ ਦਿਲਾਊਗਾ ਕੋਈ ਚੰਗੀ ਸਿਹਤ ਲਵੇ ਸਾਡੀ ਉਮਰ ਦਾ ਬੰਦਾ।